ਗਰਪੇ ਤੋਂ ਕੋਈ ਨਹੀਂ ਬੱਲੋਜ ਕਿਹਣਾ ਸਰਕਾਰ ਤੋਂ ਜਾਣ ਕਰਦੇ ਅੱਜ ਅਸੀਂ ਪੰਜਾਬ ਸਰਕਾਰ ਦਾ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਆਪਣੇ ਕੀਤੇ ਵਾਦੇ ਪੂਰੇ ਕੀਤੇ ਪਰ ਫਿਰ ਵੀ ਅਸੀਂ ਉਹਨਾਂ ਤੋਂ ਮੰਗ ਕਰਦੇ ਹਾਂ ਕਾਨੂੰਨੀ ਕਾਰਵਾਈ ਚ ਸਾਨੂੰ ਇਨਸਾਫ ਮਿਲਣਾ ਚਾਹੀਦਾ ਇਹ ਲੰਮਾ ਸਮਾਂ ਹੋ ਗਿਆ ਕਿ ਕੋਈ ਉਪਤਾ ਕਾਰਵਾਈ ਕੀਤੀ ਹੋ ਕੀ ਕੋਈ ਗੱਲ ਪੰਜਾਬ ਸਰਕਾਰ ਤੋਂ ਇਨਸਾਫ ਦੀ ਮੰਗ ਕਰਦੇ ਚਲ ਤੋਂ ਜਲਦ ਇਨਸਾਫ ਦਿੱਤਾ ਜਾਵੇ ਕਿ ਜੇ ਮੈਂ ਰਾਤ ਵੀ ਦੇਤੀ ਚਲੋ ਨੌਕਰੀ ਦੇ ਕਿ ਕਾਟਾ ਪੂਰਾ ਹੋ ਸਕਦਾ ਕਿਉਂ ਉਹ ਤਾਂ ਕਾਟਾ ਕਦੇ ਨਹੀਂ ਪੂਰਾ ਹੋ ਸਕਦਾ ਜੇ ਵਿੱਚ ਹਵੈਸ਼ਾ ਨਾ ਰਹੇ ਤੇ ਸੀ ਇਹ ਪਤਾ ਨਹੀਂ ਸਰ ਪਰ ਤਾਂ ਮਾਨਵੀ ਹੁੰਦਾ ਕਿ ਤੇ ਉਹਨਾਂ ਦੇ ਕੋਈ ਸੁਪਨੇ ਸੀ ਕੁਝ ਕਿਤਾਬ ਦੇ ਹੁੰਦੇ ਨੇ ਕੀ ਹੱਦ ਹੈ ਕਈ ਸੁਪਨੇ ਸੀ ਉਹਦੇ ਪੂਰੇ ਕਰਨ ਵਾਲੇ ਅੱਜ ਕੀ ਜਣ ਕਉਂ ਨਹੀਂ ਬਸ ਅਸਰ ਸਭ ਤੋਂ ਜ਼ਿਆਦਾ ਦੁੱਖਾ ਜੇ ਉਹ ਹੁੰਦਾ ਫੇਰ ਖੁਸ਼ੀ ਹੁੰਦੀ ਸ ਤੇ ਕੋੜੇ ਹੁੰਦਾ ਤਾਂ ਹੋਰ ਵੀ ਪੁੱਛੀ ਹਣੀ ਹਾਂਜੀ ਹਾਂਜੀ ਅੱਜ ਮੇਟ ਨੂੰ ਜਾਣ ਕਰਾਵਾਏ ਡਿਊਟੀ ਪੰਜਾਬ ਸਰਕਾਰ ਦਾ ਧੰਨਵਾਦ ਕਰਦਾ ਵੀ ਜਿਹੜੇ ਵਾਅਦੇ ਕੀਤੇ ਸੀ ਵਾਅਦੇ ਤੇ ਪੂਰੀ ਉਤਰੀ ਪਰ ਇਹ ਵੀ ਪਰਿਵਾਰ ਸਰਕਾਰ ਤੋਂ ਮੰਗ ਕਰਦਾ ਵੀ ਸਾਨੂੰ ਇਨਸਾਫ ਦਿੱਤਾ ਜਾਵੇ ਤੇ ਕਾਨੂੰਨੀ ਕਾਰਵਾਈ ਕਰੀ ਜਾਵੇ ਤੇ ਜਿਹ ਵੀ ਦੋਸ਼ੀ ਹੈ ਬਰਕਰਾਰ ਕਿਹਦਾ ਕੀ ਗੱਲ ਸਾਡਾ ਬੇਟਾ ਅਖਨੌਰੀ ਬਾਰਡਰ ਤੇ ਸੀ ਘਰਨੇ ਤੇ ਉਥੇ ਗੋਲੀ ਲੱਗਣ ਦੇ ਕਾਰਨ ਸੀ ਹੋਗਾ ਕੀ ਮੰਗ ਕਰਦੇ ਹੋ ਸਾਬ੍ਹ। ਘਰ ਤੋਂ ਅਸੀਂ ਹੋਰ ਕੋਈ ਮੰਗ ਨਹੀਂ ਵੀ ਇਨਸਾਫ ਦਿੱਤਾ ਜਾਵੇ। ਉਹਦੇ ਦੋਸ਼ੀਆਂ ਤੇ ਕਾਰਵਾਈ ਕੀਤੀ ਜਾਵੇ। ਆਈ ਸੈਟਰ ਕਾਰ ਦੇ ਸਹਿਯਤਾ ਕਰਕੇ ਚੱਲੂ ਨੌਕਰੀ ਦੀ ਤੇ ਇੱਕ ਹੋ ਕਟਾ ਪੂਰਾ। ਉਹ ਕਟਾ ਪੂਰਾ ਨਹੀਂ ਹੁੰਦਾ ਜੀ ਨੌਕਰੀ ਨਾ ਹੋਵੇ ਨਾ ਸਹਾਈਤਾ ਨਾ ਹੋਵੇ। ਸਰ ਕੀ ਨਾਮ? ਮੇਰਾ ਨਾਮ ਫਲੇਟ ਸਿੰਘ ਹੈ। ਲੈਣ ਆਫ ਲੈਣ ਆਫ ਦਾ ਕੰਮ ਹੈ। ਵਿਕੀ ਗਣ ਚੌਂਕੇ ਜਮਾਦਿਕ ਤੇ ਕੀਤੀ ਨੇ ਜਿਹੜੀ ਆਪਣੇ ਗੁਰਪ੍ਰੀਤ ਲੜਕੀ ਨਾਲ ਜੋਇਨ ਕੀਤੀ ਆ ਉਹ ਕਿਸਾਨ ਮੋਰਟੀ ਦੇ ਵਿੱਚ ਉੱਥੇ ਉਹਨਾਂ ਦਾ ਬਰਦਰ ਦੀ ਡੈਥ ਹੋਈ ਸੀ। ਉਸ ਦੇ ਸਾਹਮਣੇ ਤਰਸ ਜੋਗ ਦੇ ਸਾਹਮਣੇ ਅ ਜੁਆਇਨ ਕਰ